ਬੀਤੀ ਰਾਤ ਅੰਮ੍ਰਿਤਸਰ ਪਠਾਨਕੋਟ ਨੈਸ਼ਨਲ highway ਤੇ ਇੱਕ ਚਲਦੀ ਕਾਰ ਨੂੰ ਅਚਾਨਕ ਅੱਗ ਲੱਗ ਗਈ। ਇਸ ਅਚਾਨਕ ਲੱਗੀ ਭਿਆਨਕ ਅੱਗ ਦੇ ਕਾਰਨ ਕਾਰ ਸਵਾਰ ਦੋਵੇਂ ਨੌਜਵਾਨ ਕਿਸਮਤ ਚੰਗੀ ਹੋਣ ਦੇ ਕਾਰਨ ਬਾਲ-ਬਾਲ ਬਚ ਗਏ। ਜਾਣਕਾਰੀ ਅਨੁਸਾਰ ਦੀਨਾਨਗਰ ਦੇ ਦੁਬੁਰਜੀ ਬਾਈਪਾਸ ਨੇੜੇ ਪੈਂਦੇ ਬਰਿਸਟਾ ਰੈਸਟੋਰੈਂਟ ਦੇ ਨੇੜੇ ਪਠਾਨਕੋਟ ਤੋਂ ਆ ਰਹੀ ਇੱਕ ਕਾਰ ਨੂੰ ਅਚਾਨਕ ਅੱਗ ਲੱਗਣ ਦੀ ਸੂਚਨਾ ਮਿਲਦੇ ਹੀ ਫਾਇਰ ਬ੍ਰਿਗੇਡ ਦੀ ਗੱਡੀ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ, ਪਰ ਉਦੋਂ ਤੱਕ ਕਾਰ ਲਗਭਗ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਚੁੱਕੀ ਸੀ। ਉੱਥੇ ਹੀ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮਾਂ ਨੇ ਵੀ ਮੌਕੇ ਤੇ ਪਹੁੰਚ ਕੇ ਟ੍ਰੈਫਿਕ ਨੂੰ ਬਹਾਲ ਕੀਤਾ ਔਰ ਕਾਰ ਨੂੰ ਕਬਜ਼ੇ 'ਚ ਲੈ ਕੇ ਪੁਲਿਸ ਨੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਅੱਗ ਲੱਗਣ ਦੇ ਕੀ ਕਾਰਨ ਰਹੇ, ਇਸ ਬਾਰੇ ਨਹੀਂ ਪਤਾ ਲੱਗ ਸਕਿਆ।
ਇਹ ਸਰ ਆਪਾਂ ਆਣ ਡੇ ਸੀ ਬੜੇ ਆਰਾਮ ਨਾਲ ਪਠਾਨਕੋਟੋਂ, ਇੱਧਰ ਪਠਾਨਕੋਟ ਵਾਲੇ ਬਾਈਪਾਸ ਤੋਂ ਆਣ ਡੇ ਸੀ ਇੱਧਰ ਨੂੰ। ਸਰ, ਇੰਜਨ ਦੇ ਵਿੱਚ ਕੋਈ ਲਾਈਟ ਆਈ, ਆਪਾਂ ਗੱਡੀ ਸਾਈਡ ਤੇ ਖਿਲਾਰੀ ਆ। ਜਿਸਲੇ ਅਸੀਂ ਬੋਨਟ ਚੁੱਕਣ ਦੀ ਕੋਸ਼ਿਸ਼ ਕੀਤੀ, ਥੱਲੋਂ ਆਪਾਂ ਉਹ ਲੌਕ ਖੋਲ੍ਹ ਕੇ ਅੱਗੇ ਜਾ ਕੇ ਬੋਨਟ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਬੋਨਟ ਹੀ ਨਹੀਂ ਖੁੱਲ੍ਹਿਆ। ਅੱਛਾ। ਥੱਲੋਂ ਭੜਾਂਬੇ ਪੈਣ ਡੇ ਸੀ, ਜਿੱਦਾਂ ਗੈਸ ਨਿਕਲਦੀ ਆ, ਉਹ ਗੈਸ ਟਾਈਪ ਨਿਕਲਣ ਡਈ ਸੀ। ਜਿਸਲੇ ਹੱਥ ਲਾਇਆ, ਹੱਥ ਨਹੀਂ ਸੀ ਲੱਗਣ ਡਿਆ ਉਹਨੂੰ, ਇੰਨਾ ਗਰਮ ਸੀ। ਨਾਲ ਹੀ ਅੱਗ ਪੈ ਗਈ ਆ, ਉਸ ਤੋਂ ਬਾਅਦ ਲਾਗੇ ਕੋਈ ਖਲੋਤਾ ਹੀ ਨਹੀਂ। ਫਾਇਰ ਬ੍ਰਿਗੇਡ ਨੂੰ ਅਸੀਂ ਫੋਨ ਕੀਤਾ ਆ, ਬੜੇ ਟਾਈਮ ਨਾਲ ਪੁੱਜ ਗਏ ਆ, ਪਰ ਫਿਰ ਵੀ ਗੱਲ ਨਹੀਂ ਬਣੇਗੀ ਮੇਰੇ ਹਿਸਾਬ ਨਾਲ ਗੱਡੀ ਦੀ ਸਰ।
ਸਾਨੂੰ ਅਸੀਂ ਐਸਐਸਐਫ ਤੋਂ ਬੋਲਦੇ ਆ, ਰੂਟ ਨੰਬਰ 52603 ਤੋਂ। ਤੇ ਕੰਟਰੋਲ ਰੂਮ ਤੋਂ ਸਾਨੂੰ ਪਰਚੀ ਨੋਟ ਹੋਈ ਵੀ ਇੱਕ ਬਰਿਸਟਾ ਦੇ ਲਾਗੇ ਦਬੁਰਜੀ ਪੁਲ ਦੇ ਕੋਲ ਗੱਡੀ ਨੂੰ ਅੱਗ ਲੱਗ ਗਈ ਆ। ਮੌਕੇ ਤੇ ਆਏ ਆ, ਮੌਕੇ ਤੇ ਆ ਕੇ ਉਸੇ ਵੇਲੇ ਅਸੀਂ ਆ ਕੇ ਫਾਇਰ ਬ੍ਰਿਗੇਡ ਨੂੰ ਕੀਤਾ, ਫਾਇਰ ਬ੍ਰਿਗੇਡ ਬਿਲਕੁਲ ਮੌਕੇ ਤੇ ਪਹੁੰਚ ਗਈ ਆ। ਤੇ ਜੋ ਆ ਵੀ ਗੱਡੀ ਤਕਰੀਬਨ ਸਾਰੀ ਸੜ ਚੁੱਕੀ ਆ। ਤੇ ਇਹ ਆ ਵੀ ਚਲੋ ਵਾਰਸ ਜਿਹੜੇ ਆ ਉਹਨਾਂ ਦੇ ਬਚ ਚੁੱਕੇ ਆ।
ਜਿਹੜੇ ਵਿੱਚ ਗੱਡੀ ਦੇ ਸਵਾਰ ਸੀ, ਉਹ ਠੀਕ ਠਾਕ ਨੇ ਸਰ?
ਹਾਂ, ਬਿਲਕੁਲ ਠੀਕ ਠਾਕ ਨੇ ਉਹ ਬਿਲਕੁਲ।
ਕੀ ਕਾਰਵਾਈ ਕਰ ਰਹੇ ਤੁਸੀਂ?
ਅਸੀਂ ਕਾਰਵਾਈ ਇਹ ਆ ਵੀ ਚਲੋ ਫਾਇਰ ਬ੍ਰਿਗੇਡ ਨੂੰ ਕੀਤਾ ਵਾ, ਥਾਣੇ ਐਸਐਚਓ ਸਾਹਿਬ ਨੂੰ ਫੋਨ ਕੀਤਾ ਵਾ, ਉਹਨਾਂ ਦੀ ਪੁਲਿਸ ਪਾਰਟੀ ਥਾਣੇ ਵਾਲਿਆਂ ਦੀ ਪਹੁੰਚ ਗਈ ਇੱਥੇ, ਤੇ ਬਾਕੀ ਜਿਹੜੀ ਕਾਰਵਾਈ ਆ ਉਹ ਜਿੱਦਾਂ ਕਹਿਣਗੇ ਉੱਦਾਂ ਕਰਦੇ ਆ।
ਠੀਕ।